ਨਵਾਂ ਸ਼ਹਿਰ ਦੇ ਵਿੱਚ ਕਿਸ ਨੂੰ ਐਮਐਲਏ ਦੇ ਰੂਪ ਵਿੱਚ ਦੇਖਣਾ ਚਾਹੁੰਦੇ, ਕਿਹੜੀ ਸਰਕਾਰ ਦੀ?
ਜਿਹੜਾ ਮਰਜ਼ੀ ਆ ਜਾਵੇ ਜੀ, ਕਮਾ ਕੇ ਖਾਣਾ ਪੈਣਾ।
ਨਹੀਂ, ਫਿਰ ਵੀ ਉਮੀਦਾਂ ਹੁੰਦੀਆਂ ਸਰਕਾਰ ਤੋਂ।
ਉਮੀਦ ਸਾਰਿਆਂ ਕੋਲ ਆ ਜੀ, ਸਰਕਾਰ ਨੇ ਤਾਂ ਕੁਝ ਵੀ ਨਹੀਂ ਦੇਣਾ, ਤੁਹਾਡੇ ਸਾਹਮਣੇ ਹੀ ਆ ਉਹਨਾਂ ਦਾ ਪਹਿਲਾਂ।
ਉਹ ਚਾਹੁੰਦੇ ਆ ਇਮਾਨਦਾਰ ਹੋਵੇ, ਜਿਹੜਾ ਸਾਡਾ ਫਿਊਚਰ ਆ ਉਹਦੇ ਬਾਰੇ ਸੋਚੇ, ਬੱਚਿਆਂ ਦੇ ਫਿਊਚਰ ਬਾਰੇ।
ਠੀਕ ਹੈ।
ਠੀਕ ਹੈ ਨਾ? ਕਰਪਸ਼ਨ ਜਿਹੜੀ ਆ ਇਹ ਬਿਲਕੁਲ ਖਤਮ ਹੋਣੀ ਚਾਹੀਦੀ। ਭਗਵੰਤ ਮਾਨ ਜੀ ਨੂੰ ਰੈਫਰੈਂਸ ਕਰਦਾ।
ਮਤਲਬ ਆਪ ਪਾਰਟੀ ਨੂੰ ਤੁਸੀਂ?
ਆਪ ਪਾਰਟੀ ਜੰਗ ਵਾ ਉਹ।
ਸਤਿ ਸ਼੍ਰੀ ਅਕਾਲ ਜੀ, ਮੈਂ ਕਮਲਜੀਤ ਕੌਰ citiinfo news ਵਿੱਚ ਤੁਹਾਡਾ ਸਵਾਗਤ ਕਰਦੀ ਹਾਂ। ਤੇ ਅੱਜ ਅਸੀਂ ਨਵਾਂ ਸ਼ਹਿਰ ਵਿੱਚ ਸਰਵੇ ਕਰਨ ਲਈ ਨਿਕਲੇ ਹਾਂ ਕਿ ਜਿੱਦਾਂ ਕੱਲ ਵੋਟਾਂ ਦਾ ਰਿਜ਼ਲਟ ਹੈ ਤੇ ਲੋਕਾਂ ਦਾ ਝੁਕਾਅ ਜਿਹੜਾ ਹੈ ਉਹ ਕਿਸ ਪਾਰਟੀ ਵੱਲ ਹੈ ਤੇ ਉਹ ਆਪਣੇ ਕਿਸ ਉਮੀਦਵਾਰ ਨੂੰ ਐਮਐਲਏ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਹਨ ਤੇ ਉਹਨਾਂ ਦੀਆਂ ਉਹਨਾਂ ਤੋਂ ਕੀ ਕੀ ਉਮੀਦਾਂ ਹਨ। ਤੇ ਵੀਡੀਓ ਦੇਖ ਰਹੇ ਦਰਸ਼ਕਾਂ ਨੇ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਣਾ ਹੈ ਕਿ ਉਹ ਕਿਸ ਨੂੰ ਆਪਣੇ ਐਮਐਲਏ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਹਨ। ਤੇ ਆਓ ਚੱਲਦੇ ਹਾਂ, ਸ਼ਹਿਰ ਦਾ ਸਰਵੇ ਕਰਦੇ ਹਾਂ। ਹਾਂਜੀ ਹਾਂਜੀ ਅੰਕਲ ਜੀ, ਕੱਲ ਨੂੰ ਵੋਟਾਂ ਦਾ ਰਿਜ਼ਲਟ ਆ, ਕਿਹਨੂੰ ਆਪਣੇ ਐਮਐਲਏ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਆ?
ਅਸੀਂ ਆਪ ਨੂੰ ਦੇਖਦੇ ਜਾਂਦੇ, ਬੱਲੂ ਸਾਡਾ ਸ਼ਹਿਰ ਦਾ ਬੰਦਾ ਆ, ਸਾਡੇ ਸ਼ਹਿਰ ਦਾ ਬੰਦਾ, ਉਹੀ ਬੱਲੂ ਨੂੰ ਚਾਹੁੰਦੇ ਹਾਂ ਅਸੀਂ।
ਤੇ ਤੁਹਾਡੀਆਂ ਕੀ ਕੀ ਉਮੀਦਾਂ ਆ ਵੀ ਜੇ ਬੱਲੂ ਬਣਦੇ ਆ ਐਮਐਲਏ ਤਾਂ ਤੁਹਾਨੂੰ ਕੀ ਕੀ ਉਮੀਦਾਂ?
ਅਸੀਂ ਕਿਸੇ ਕੋਲ ਵੀ ਨਹੀਂ ਰੱਖਦੇ ਜੀ, ਉਮੀਦਾਂ ਸਾਨੂੰ ਕਿਸੇ ਕੋਲ ਨਹੀਂ ਹੈ। ਮੈਂ ਇਹ ਆ ਵੀ ਇਹ ਸਾਡੇ ਕੰਮ ਆ ਸਕਦਾ, ਆਪਣੇ ਸ਼ਹਿਰ ਦਾ ਬੰਦਾ ਆ।
ਫਿਰ ਤੁਸੀਂ ਉਹਨਾਂ ਨੂੰ ਕਿਉਂ ਦੇਖਣਾ ਚਾਹੁੰਦੇ ਜੇ ਤੁਹਾਡੀਆਂ ਉਮੀਦਾਂ ਨਹੀਂ ਹੈਗੀਆਂ?
ਉਮੀਦਾਂ ਅਸੀਂ ਰੱਖਦੇ ਹੀ ਨਹੀਂ ਕੋਈ ਵੀ ਨਹੀਂ, ਅਸੀਂ ਆਪੇ ਮਹਾਰਾਜ ਕੰਮ ਦਾ ਸਾਨੂੰ ਕਰਨਾ ਪੈਣਾ, ਅਸੀਂ ਇਹਨਾਂ ਕੋਲ ਥੋੜ੍ਹਾ ਕੁਝ ਵੀ ਲੈਣਾ। ਅਸੀਂ ਤਾਂ ਜੇ ਕੋਈ ਔਖਾ ਟਾਈਮ ਹੋਵੇ, ਕੋਈ ਨਾ ਕੋਈ ਟਾਈਮ ਹੁੰਦਾ ਇੱਦਾਂ ਦਾ, ਕਈ ਵਾਰੀ ਉਹਨੂੰ ਕੰਮ ਆ ਜਾਂਦਾ।
ਠੀਕ ਆ ਜੀ। ਤੇ
ਅੱਗੇ ਪ੍ਰਧਾਨ ਬਣਿਆ ਸੀਗਾ, ਅੱਗੇ ਪ੍ਰਧਾਨ ਬਣਿਆ ਸੀ, ਉਦੋਂ ਵੀ ਸਾਡੇ ਕੰਮ ਆ ਗਿਆ ਸੀ ਇਹ। ਔਖੇ ਟਾਈਮ ਜਿਹੜਾ ਬੰਦਾ ਕੰਮ ਆਵੇ ਉਹੀ ਸ਼ਹਿਰ ਦਾ, ਨਾਲੇ ਬਾਹਰੋਂ ਕਿੱਥੋਂ ਲੱਭਾਂਗੇ ਦੂਜੇ ਬਾਹਰ ਬੰਦੇ ਨੂੰ।
ਠੀਕ ਆ ਜੀ, ਧੰਨਵਾਦ ਬਹੁਤ ਬਹੁਤ ਤੁਹਾਡਾ। ਜਿੱਦਾਂ ਕਿ ਸਾਡੀ ਜਿਹੜੀ ਪਹਿਲੀ ਵੋਟ ਆ ਉਹ ਆਮ ਆਦਮੀ ਨੂੰ ਜਾ ਰਹੀ ਆ ਤੇ ਦੇਖਦੇ ਆ ਬਾਕੀ ਹੋਰ ਗੱਲਬਾਤ ਕਰਦੇ ਆ, ਦੇਖਦੇ ਆ ਕਿ ਕੌਣ ਕਿਹੜੀ ਪਾਰਟੀ ਨੂੰ ਐਮਐਲਏ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਆ। ਵੋਟਾਂ ਦਾ ਰਿਜ਼ਲਟ ਆ, ਤੁਸੀਂ ਕਿਹੜੀ ਪਾਰਟੀ ਨੂੰ ਦੇਖਣਾ ਚਾਹੁੰਦੇ ਆ ਐਮਐਲਏ ਦੇ ਰੂਪ ਵਿੱਚ, ਕਿਹੜੇ ਉਮੀਦਵਾਰ ਨੂੰ ਦੇਖਣਾ ਚਾਹੁੰਦੇ ਆ?
ਮੇਰੇ ਅੰਦਾਜ਼ਾ ਤੇ ਚੰਨੀ ਆਉਣਾ ਚਾਹੀਦਾ, ਜ਼ਰੂਰੀ ਹੈ। Congress is good long run.
ਤੇ ਤੁਸੀਂ ਨਵਾਂ ਸ਼ਹਿਰ ਵਿੱਚ ਕਿਸ ਨੂੰ ਐਮਐਲਏ ਦੇਖਣਾ ਚਾਹੁੰਦੇ ਆ?
ਐਮਐਲਏ ਦੇਖੋ, ਫਿਲਹਾਲ ਤੇ ਦੇਖੋ ਅੰਗਦ ਸਾਹਿਬ ਤੇ ਵੈਸੇ ਅਲੱਗ ਹੋ ਗਏ, ਬਟ ਅੰਗਦ ਸਾਹਿਬ ਗੁੱਡ ਸੀਗੇ। ਅੰਗਦ ਸਾਹਿਬ ਦੀ ਥਿਊਰੀ ਬਹੁਤ ਅੱਛੀ ਸੀਗੀ, ਜੋ ਮਾਰਕੀਟ 'ਚੋਂ ਕਰਦਾ ਸੀ ਨਾ ਕੰਮ, ਅੱਜ ਵੀ ਉਹ ਖੈਰ ਅੱਛਾ ਬੰਦਾ, ਕੱਲ੍ਹ ਵੀ ਅੱਛਾ। I like Congress the support India 'ਚ ਗੁੱਡ ਹੈ ਹਰ ਟਾਈਮ ਪਾਰਟੀ।
ਠੀਕ ਹੈ ਜੀ। ਤੇ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਲੋਕਾਂ ਦੇ ਵੱਖ-ਵੱਖ ਵਿਊ ਆ ਰਹੇ ਆ ਵੱਖ-ਵੱਖ ਪਾਰਟੀਆਂ ਨੂੰ ਲੈ ਕੇ। ਆਓ ਅੱਗੇ ਚੱਲਦੇ ਹਾਂ, ਦੇਖਦੇ ਹਾਂ ਕਿ ਲੋਕਾਂ ਦਾ ਕੀ ਕੀ ਕਹਿਣਾ ਹੈ ਤੇ ਕਿਹੜੀ-ਕਿਹੜੀ ਪਾਰਟੀ ਨੂੰ ਉਹ ਜ਼ਿਆਦਾ ਰੈਫਰ ਕਰਦੇ ਆ। ਹਾਂਜੀ, ਜਿੱਦਾਂ ਹੁਣ ਕੱਲ੍ਹ ਨੂੰ ਵੋਟਾਂ ਦਾ ਰਿਜ਼ਲਟ ਆ, ਤੁਸੀਂ ਕਿਹਨੂੰ ਆਪਣੇ ਐਮਐਲਏ ਦੇ ਰੂਪ ਵਿੱਚ ਦੇਖਣਾ ਚਾਹੁੰਦੇ ਆ? ਨਵਾਂ ਸ਼ਹਿਰ ਦੇ ਵਿੱਚ ਕਿਹੜੀ ਪਾਰਟੀ ਨੂੰ ਦੇਖਣਾ ਚਾਹੁੰਦੇ ਆ?
ਅਸੀਂ ਤਾਂ ਹੁਣ ਆਪ ਵਾਲੇ ਨੂੰ ਦੇਖਾਂਗੇ ਜੀ।
ਠੀਕ ਆ ਜੀ। ਤੁਸੀਂ ਅੰਕਲ ਜੀ ਕਿਹਨੂੰ ਦੇਖਣਾ ਚਾਹੁੰਦੇ ਆ?
ਕਾਂਗਰਸੀ ਆ ਜੀ।
ਇਹ ਹੀ ਆ ਜੀ।
ਠੀਕ ਹੈ ਜੀ, ਮਤਲਬ ਕਿ ਜ਼ਿਆਦਾ ਵੋਟ ਆਪ ਵੱਲ ਜਾ ਰਹੀ ਹੈ ਨਾ। ਹੋਰ ਕੋਈ ਤੁਹਾਡਾ ਵਿਊ, ਕੋਈ ਆਪਣੀ ਸਰਕਾਰ ਨੂੰ ਲੈ ਕੇ ਕੋਈ ਉਮੀਦਾਂ ਜਾਂ ਆਪਣੇ ਐਮਐਲਏ ਨੂੰ ਲੈ ਕੇ?
ਆਮ ਦਾ ਐਮਐਲਏ ਬਣ ਜਾਵੇ ਚਾਹੇ ਕਾਂਗਰਸ ਦਾ ਬਣ ਜਾਵੇ, ਖੱਡਾ ਪਏ ਨੂੰ 5 ਸਾਲ ਹੋ ਗਏ, ਕਿਸੇ ਨੂੰ ਦੀਦਾ ਨਹੀਂ।
ਦਿਖਾ ਦਿਓ ਜੀ ਖੱਡਾ ਵੀ ਸਰਕਾਰ ਨੂੰ।
ਇੱਥੋਂ ਬੱਲੂ ਪ੍ਰਧਾਨ ਵੀ ਲੰਘਦਾ, ਅੰਗਦ ਵੀ ਲੰਘਦਾ, ਐਮਸੀ ਵੀ ਲੰਘਦੇ ਆ।
ਦੇਖੋ ਜੀ, ਫਿਰ ਹਜੇ ਸਰਕਾਰ ਤਾਂ ਬਣੀ ਨਹੀਂ, ਤੁਸੀਂ ਆਪ ਜਿਹੜਾ ਐਮਐਲਏ ਬਣਨਾ ਉਹਨੂੰ ਪਹਿਲਾਂ ਹੀ ਇਹ ਮੈਸੇਜ ਦੇ ਦਿਓ ਤੁਹਾਡਾ ਕੀ ਕੀ ਸੁਧਾਰ ਹੋਣਾ ਚਾਹੀਦਾ ਹੈ।
ਤੁਸੀਂ ਪਹੁੰਚਾ ਦਿਓ ਜੀ, ਤੁਸੀਂ ਪਹੁੰਚਾ ਦਿਓ, ਤੁਹਾਡਾ ਪਹੁੰਚ ਜਾਣਾ, ਸਾਡਾ ਤਾਂ ਸਾਨੂੰ ਤਾਂ ਮਿਲਣਾ ਨਹੀਂ ਅਗਲੇ ਨੇ।
ਠੀਕ ਹੈ ਜੀ। ਹਾਂਜੀ ਅੰਕਲ ਜੀ, ਤੁਸੀਂ ਆਪਣੇ ਐਮਐਲਏ ਦੇ ਰੂਪ ਵਿੱਚ ਨਵਾਂ ਸ਼ਹਿਰ ਵਿੱਚ ਕਿਹਦੀ ਸਰਕਾਰ ਦੇਖਣਾ ਚਾਹੁੰਦੇ ਆ?
ਦੇਖੋ, ਨਵੀਂ ਸਰਕਾਰ ਚਾਹੀਦੀ ਹੈ ਜੀ, ਭਗਵੰਤ ਮਾਨ ਦੀ।
ਠੀਕ ਹੈ, ਭਗਵੰਤ ਮਾਨ ਨੂੰ ਦੇਖਣਾ ਚਾਹੁੰਦੇ ਤੁਸੀਂ?
ਹੋਰ।
ਤੇ ਕੀ ਉਮੀਦਾਂ ਤੁਹਾਨੂੰ ਭਗਵੰਤ ਮਾਨ ਤੋਂ?
ਉਮੀਦ ਤਾਂ ਬਹੁਤ ਹੈ ਜੀ ਕਿ ਪਬਲਿਕ ਨੇ ਸਾਰਾ ਕੁਝ ਦੇਖਿਆ ਆ, ਸਭ ਸਰਕਾਰਾਂ ਦੇਖ ਲਈਆਂ, ਹੁਣ ਇਹਦਾ ਦਿੱਲੀ 'ਚ ਵੀ ਰਾਜ ਹੈਗਾ ਔਰ ਸਹੀ ਕੰਮ ਕਰ ਰਿਹਾ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਚੰਨੀ ਨੂੰ ਦੇਖਣਾ ਚਾਹੁੰਦੇ ਹਾਂ ਜੀ।
ਠੀਕ ਹੈ, ਤੁਹਾਨੂੰ ਕੀ ਉਮੀਦਾਂ ਆ ਚੰਨੀ ਤੋਂ?
ਹਾਂਜੀ, ਉਮੀਦਾਂ ਬਹੁਤ ਨੇ ਜੀ। ਕਾਂਗਰਸ ਕਾਫੀ ਵਧੀਆ ਚੱਲਦੀ ਹੈ ਜੀ। ਸਾਡੇ ਮਲੇਰਕੋਟਲੇ ਵੀ ਕਾਫੀ ਕੰਮ ਕਰਵਾਇਆ ਉਹਨਾਂ ਨੇ, ਇਸ ਕਰਕੇ ਦੇਖਣਾ ਚਾਹੁੰਦੇ ਹਾਂ ਜੀ।
ਤੇ ਕੀ ਮਤਲਬ ਕਿ ਆ 3 ਮਹੀਨੇ 4 ਮਹੀਨੇ ਦੀ ਕਾਰਗੁਜ਼ਾਰੀ ਵਿੱਚ ਉਹਨਾਂ ਨੇ ਕੀ ਕੀਤਾ ਹੈ ਜਿਹੜਾ ਤੁਸੀਂ ਉਹਨਾਂ ਦੀ ਸਰਕਾਰ ਦੇਖਣਾ ਚਾਹੁੰਦੇ ਆ?
ਸਾਡੇ ਮਲੇਰਕੋਟਲੇ ਕਾਫੀ ਕੰਮ ਹੋਏ ਨੇ ਜੀ, ਬਹੁਤ ਜ਼ਿਆਦਾ, ਇਸ ਕਰਕੇ। ਹਾਂ ਜੀ।
ਤੇ ਅੱਛਾ, ਤੁਸੀਂ ਨਵਾਂ ਸ਼ਹਿਰ ਤੋਂ ਨਹੀਂ ਬਿਲੋਂਗ ਕਰਦੇ?
ਨਹੀਂ ਨਹੀਂ, ਇੱਥੇ ਉਹ ਨਹੀਂ ਕਰਦਾ ਮੈਂ, ਮਲੇਰਕੋਟਲੇ ਕਰਦਾ ਜੀ। ਹਾਂਜੀ।
ਜਿੱਦਾਂ ਠੀਕ ਆ ਜੀ, thank you ਬਹੁਤ ਬਹੁਤ। ਕਿ ਵਿਊ ਆ ਲੋਕਾਂ ਦੇ, ਬਾਹਰਲੇ ਲੋਕ ਵੀ ਜੋ ਆ ਉਹ
ਸਾਨੂੰ ਤਾਂ ਸਰਕਾਰ ਚਾਹੀਦੀ ਹੈ ਜਿਹੜੀ ਲੋਕ ਸੇਵਾ ਕਰੇ।
ਨਹੀਂ, ਫਿਰ ਵੀ ਜਿੱਦਾਂ ਤੁਸੀਂ ਇੱਕ ਫੋਰਨਰ ਹੋਣ ਦੇ ਨਾਤੇ ਜਿਹੜਾ ਪੰਜਾਬ ਨੂੰ ਕੀ ਮਤਲਬ ਕਿ ਸਰਕਾਰ ਕਿਹੜੀ ਜਿਹੜੀ ਵਧੀਆ ਮਤਲਬ ਕਿ ਫਿਊਚਰ ਦੇ ਸਕਦੀ ਆ, ਤੁਹਾਡੀ ਕੀ ਥਿੰਕਿੰਗ ਆ ਉਹਦੇ ਬਾਰੇ?
ਸਾਡੇ ਲਈ ਤਾਂ ਆਮ ਆਦਮੀ ਪਾਰਟੀ ਕਹਿੰਦੇ ਆ ਵੀ ਬਹੁਤ ਚੰਗੀ ਆ, ਤੇ ਜੇ ਉਹ ਅੱਗੇ
ਠੀਕ ਹੈ,
ਉਹਨਾਂ ਨੂੰ ਮੌਕਾ ਦੇਣਾ ਚਾਹੀਦਾ, ਆਮ ਆਦਮੀ ਪਾਰਟੀ ਨੂੰ ਮੌਕਾ ਦੇਣਾ ਚਾਹੀਦਾ ਹੈ।
ਆਵੇ ਤਾਂ ਚੰਗਾ।
ਠੀਕ ਆ, ਮਤਲਬ ਤੁਹਾਡੇ ਮੁਤਾਬਕ ਇਹ ਹੈ ਕਿ ਜੇ ਆਮ ਆਦਮੀ ਪਾਰਟੀ ਦੀ ਸਰਕਾਰ ਬਣਦੀ ਤਾਂ ਵਧੀਆ ਫਿਊਚਰ ਦੇ ਸਕਦੇ ਆ ਪੰਜਾਬ ਨੂੰ।
ਲੋਕਾਂ ਦਾ ਵਧੀਆ ਫਿਊਚਰ ਦੇ ਸਕਦੀ ਹੈ ਲੋਕ।
ਇੱਕ ਵਾਰ ਤਾਂ ਉਹਨਾਂ ਨੂੰ ਮੌਕਾ ਮਿਲਣਾ ਚਾਹੀਦਾ, ਕਿਉਂਕਿ ਪਹਿਲਾਂ ਤਾਂ ਸਰਕਾਰਾਂ ਹੀ ਦੇਖ ਲਈਆਂ ਸਾਰੀਆਂ ਹੀ।
ਠੀਕ ਹੈ ਜੀ, thank you ਤੁਹਾਡਾ ਬਹੁਤ ਬਹੁਤ ਗੱਲ ਕਰਨ ਲਈ, thanks.
ਬੱਲੂ ਪ੍ਰਧਾਨ ਜੀ।
ਠੀਕ ਹੈ ਜੀ, ਬੱਲੂ ਪ੍ਰਧਾਨ ਦੇਖਣਾ ਚਾਹੁੰਦੇ ਆ। ਠੀਕ ਹੈ ਜੀ, thank you ਬਹੁਤ ਬਹੁਤ। ਨਵਾਂ ਸ਼ਹਿਰ ਦੇ ਵਿੱਚ ਕਿਸ ਨੂੰ ਐਮਐਲਏ ਦੇ ਰੂਪ ਵਿੱਚ ਦੇਖਣਾ ਚਾਹੁੰਦੇ, ਕਿਹੜੀ ਸਰਕਾਰ ਦੀ?
ਜਿਹੜਾ ਮਰਜ਼ੀ ਆ ਜਾਵੇ ਜੀ, ਕਮਾ ਕੇ ਖਾਣਾ ਪੈਣਾ।
ਨਹੀਂ, ਫਿਰ ਵੀ ਉਮੀਦਾਂ ਹੁੰਦੀਆਂ ਸਰਕਾਰ ਤੋਂ।
ਨਹੀਂ, ਉਮੀਦ ਸਾਰਿਆਂ ਕੋਲ ਆ ਜੀ, ਸਰਕਾਰ ਨੇ ਤਾਂ ਕੁਝ ਵੀ ਨਹੀਂ ਦੇਣਾ, ਤੁਹਾਡੇ ਸਾਹਮਣੇ ਹੀ ਆ ਉਹਨਾਂ ਦਾ ਪਹਿਲਾਂ
ਦੇਖੋ ਜੀ, ਰੁਜ਼ਗਾਰ ਦੇ ਸਾਧਨ ਤਾਂ ਪੈਦਾ ਕਰਨਾ ਹੀ ਹੈ ਸਰਕਾਰ ਨੇ,
ਕਿ ਅੱਜ ਤੱਕ ਕੀਤੇ ਜੀ ਕਿਸੇ ਨੇ? ਜੇ ਉਹ ਕਰਦੇ ਹੋਵਣ ਰੋਜ਼ਗਾਰ ਦੇ ਤੇ ਸੁਸਾਈਡ ਨਾ ਹੋਵਣ।
ਤੇ ਤਾਂ ਹੀ ਆਪਾਂ ਤੁਹਾਨੂੰ ਪੁੱਛ ਰਹੇ ਹਾਂ ਕਿ ਹੁਣ ਤੁਹਾਨੂੰ ਕੋਈ ਐਦਾਂ ਦੀ ਸਰਕਾਰ ਜਿਹੜੀ ਤੁਸੀਂ ਚਾਹੁੰਦੇ ਹੋ।
ਕੋਈ ਵੀ ਨਹੀਂ ਕਰ ਸਕਦਾ ਜੀ, ਜੋ ਮਰਜ਼ੀ ਕਰੀ ਜਾਓ, ਜੋ ਪਰਮਾਤਮਾ ਨੂੰ ਮਨਜ਼ੂਰ ਆ ਉਹੀ ਹੋਣਾ, ਉਹ ਹੋ ਜਾਣਾ। ਜਿਹਦੇ ਤਿਲਕ ਲੱਗਣਾ ਉਹਦੇ ਲਾ ਦੇਣਾ ਅੱਜ, ਕੱਲ੍ਹ ਨੂੰ ਸਵੇਰੇ ਪਤਾ ਲੱਗ ਜਾਣਾ ਜੀ।
ਠੀਕ ਆ ਜੀ, ਬਿਲਕੁਲ ਠੀਕ ਹੈ ਜੀ, ਵੇਖ ਕੇ thank you. ਤੇ ਇਹ ਤੁਸੀਂ ਮਤਲਬ ਕਿ ਜਿੱਦਾਂ ਹੁਣ ਕੱਲ੍ਹ ਨੂੰ ਵੋਟਾਂ ਦਾ ਰਿਜ਼ਲਟ ਆ, ਹਨਾ, VOTING ਕੀਤੀ ਸਾਰਿਆਂ ਨੇ ਕੀਤੀ ਆ, ਤੇ ਮਤਲਬ ਤੁਸੀਂ ਕਿਹੜੀ ਸਰਕਾਰ ਨੂੰ ਦੇਖਣਾ ਚਾਹੁੰਦੇ ਆ ਜਾਂ ਨਵਾਂ ਸ਼ਹਿਰ ਦੇ ਵਿੱਚ ਕਿਸ ਐਮਐਲਏ ਨੂੰ?
ਹਾਂਜੀ ਪੁੱਤ, ਹਾਂਜੀ ਹਾਂਜੀ ਬੇਟਾ। ਨਵਾਂ ਪੁੱਤ, ਅਸੀਂ ਸਰਕਾਰ ਉਹ ਚਾਹੁੰਦੇ ਹਾਂ ਇਮਾਨਦਾਰ ਹੋਵੇ, ਜਿਹੜਾ ਸਾਡਾ ਫਿਊਚਰ ਆ ਉਹਦੇ ਬਾਰੇ ਸੋਚੇ, ਬੱਚਿਆਂ ਦੇ ਫਿਊਚਰ ਬਾਰੇ।
ਠੀਕ ਹੈ,
ਠੀਕ ਹੈ ਨਾ? ਕਰਪਸ਼ਨ ਜਿਹੜੀ ਆ ਇਹ ਬਿਲਕੁਲ ਖਤਮ ਹੋਣੀ ਚਾਹੀਦੀ ਆ।
ਫਿਰ ਵੀ ਤੁਹਾਡਾ ਇਸ਼ਾਰਾ ਜਿਹੜਾ ਕਿਸ ਸਰਕਾਰ ਵੱਲ ਆ?
ਸਾਡਾ ਇਸ਼ਾਰਾ ਜਿਹੜਾ ਨਾ ਮੈਂ ਤਾਂ ਉਹਨੂੰ ਆਪਣਾ ਕੀ ਕਹਿੰਦੇ ਜਿਹੜੇ ਭਗਵੰਤ ਮਾਨ ਜੀ ਨੂੰ ਰੈਫਰੈਂਸ ਕਰਦਾ।
ਮਤਲਬ ਆਪ ਪਾਰਟੀ ਨੂੰ ਤੁਸੀਂ?
ਹਾਂ, ਆਪ ਪਾਰਟੀ ਜੰਗ ਵਾ ਉਹ ਮੁੰਡਾ, ਠੀਕ ਹੈ ਜੀ। ਸਰਕਾਰ ਉਹ ਹੋਣੀ ਚਾਹੀਦੀ ਜਿਹੜੀ ਬੱਚਿਆਂ ਦਾ, ਸਾਡਾ ਹੁਣ ਯੂਥ ਸਾਰਾ ਬਾਹਰ ਜਾ ਰਿਹਾ, ਨਸ਼ਿਆਂ ਦੇ ਵਿੱਚ ਪਿਆ ਆ। ਅਸੀਂ ਇਹ ਚਾਹੁੰਦੇ ਕਿ ਬੱਚਿਆਂ ਦਾ ਭਵਿੱਖ ਬਣਨਾ ਚਾਹੀਦਾ। ਇੱਕ ਇੱਕ ਦੋ ਦੋ ਨਿਆਣੇ ਆ, ਠੀਕ ਹੈ ਜੀ, ਉਹ ਦੋਨੇ ਨਿਆਣੇ ਗਲਤ ਰਾਹ 'ਤੇ ਤੁਰੇ ਆ, ਕੋਈ ਬਾਹਰ ਗਏ ਆ। ਸਾਡਾ ਤਾਂ ਇੱਥੇ ਜਿਹੜੇ ਬਜ਼ੁਰਗ ਆ ਉਹਨਾਂ ਦੇ ਤਾਂ ਕੋਈ ਇੱਥੇ ਲਾਈਫ ਹੀ ਨਹੀਂ ਗੀ। ਅਸੀਂ ਇਹ ਚਾਹੁੰਦੇ ਇੱਥੇ ਨੌਕਰੀਆਂ ਚਾਹੀਦੀਆਂ, ਜਿਹੜਾ ਬੱਚਾ ਪੜ੍ਹਿਆ ਲਿਖਿਆ ਉਹਨੂੰ ਨੌਕਰੀ ਹੋਵੇ, ਠੀਕ ਹੈ ਜੀ, ਕਾਰੋਬਾਰ ਆਪਣੇ ਚੱਲਦੇ ਹੋਣ, ਇਮਾਨਦਾਰ ਸਰਕਾਰ ਹੋਵੇ। ਇਹ ਨਾ ਹੋਵੇ ਕਿ ਅਸੀਂ ਆਏ ਹਾਂ ਜੀ, ਆਪਣਾ ਢਿੱਡ ਭਰ ਲਓ, ਦੂਜਿਆਂ ਦਾ ਸੋਚੋ ਹੀ ਨਾ ਜਾਣਾ।
ਤੇ ਤੁਹਾਨੂੰ ਲੱਗਦਾ ਵੀ ਜੇ ਐਮਐਲਏ ਜਾਂ ਸੀਐਮ ਜਿਹੜੇ ਆ ਉਹ ਆਪ ਦੇ ਬਣਦੇ ਆ ਤਾਂ ਤੁਹਾਨੂੰ ਉਹ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਦੇ ਆ?
ਹਾਂਜੀ, ਮੈਨੂੰ ਬਹੁਤ ਆਸ ਆ ਕਿ ਉਹ ਉਮੀਦਾਂ 'ਤੇ ਖਰੇ ਉਤਰਨਗੇ ਤਾਂ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਤਰੱਕੀ ਦੇ ਰਾਹ 'ਤੇ ਲਿਆਉਗੇ ਸਾਨੂੰ।
ਠੀਕ ਹੈ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
ਠੀਕ ਹੈ ਬੇਟਾ, ਓਕੇ ਜੀ, thank you.
ਠੀਕ ਹੈ ਜੀ, thank you ਜੀ। ਜਿੱਦਾਂ ਕਿ ਤੁਸੀਂ ਦੇਖ ਰਹੇ ਆ ਵੀ ਲੋਕਾਂ ਦਾ ਜਿਹੜਾ ਜ਼ਿਆਦਾ ਝੁਕਾਅ ਆ ਉਹ ਆਮ ਆਦਮੀ ਵੱਲ ਹੈ। Thank you uncle ਜੀ, thank you. ਤੇ ਜ਼ਿਆਦਾ ਜਿਹੜਾ ਲੋਕਾਂ ਦਾ ਝੁਕਾਅ ਆ ਉਹ ਆਮ ਆਦਮੀ ਪਾਰਟੀ ਵੱਲ ਆ ਤੇ ਲੋਕਾਂ ਨੂੰ ਉਮੀਦਾਂ ਵੀ ਆ ਸਰਕਾਰ ਤੋਂ। ਦੇਖਦੇ ਆ ਕਿ ਹੁਣ ਕਿਹੜੀ ਸਰਕਾਰ ਬਣਦੀ ਆ ਤੇ ਲੋਕਾਂ ਦੀਆਂ ਉਮੀਦਾਂ ਤੇ ਕਿੰਨਾ ਕੁ ਖਰਾ ਉਤਰਦੀ ਆ। ਜਿੱਦਾਂ ਕਿ ਆਪਾਂ ਹੁਣ ਲੋਕਾਂ ਦੇ ਰਿਵਿਊ ਲੈ ਕੇ ਆਏ ਆ, ਲੋਕਾਂ ਤੋਂ ਸੁਣਿਆ ਕਿ ਤੁਸੀਂ ਵੀ ਸਾਰਿਆਂ ਨੇ ਦੇਖਿਆ ਕਿ ਲੋਕ ਜਿਹੜੇ ਆ ਉਹ ਕਿਹੜੀ ਪਾਰਟੀ ਨੂੰ ਜ਼ਿਆਦਾ ਪਸੰਦ ਕਰਦੇ ਆ, ਤੇ ਦੇਖਦੇ ਆ ਵੀ ਹੁਣ ਲੋਕਾਂ ਦੀ ਚੁਆਇਸ ਦੇ ਹਿਸਾਬ ਦੇ ਨਾਲ ਜਾਂ ਉਹਨਾਂ ਨੇ ਜਿਹੜੀ ਪਾਰਟੀ ਨੂੰ ਚੂਜ਼ ਕੀਤਾ ਆ ਜਾਂ ਉਹਦੇ ਐਮਐਲਏ ਸਰਕਾਰ ਬਣਦੀ ਆ ਤਾਂ ਉਹ ਕਿੰਨਾ ਕੁ ਲੋਕਾਂ ਦੀਆਂ ਉਮੀਦਾਂ ਤੇ ਖਰਾ ਉਤਰਦੇ ਆ। ਬੇਸਿਕਲੀ ਜਿਹੜੀ ਸਰਕਾਰ ਬਣਨੀ ਚਾਹੀਦੀ ਆ, ਆਪਣੀ ਵੀ ਇਹੀ ਉਹ ਡਿਮਾਂਡ ਹੈਗੀ ਆ ਕਿ ਜਿਹੜੀ ਬੇਸਿਕਲੀ ਸਰਕਾਰ ਬਣਨੀ ਚਾਹੀਦੀ ਆ ਉਹ ਲੋਕਾਂ ਦੇ ਹਿੱਤ ਬਾਰੇ ਸੋਚੇ, ਲੋਕਾਂ ਨੂੰ ਰੁਜ਼ਗਾਰ ਦੇ ਜਿਹੜੇ ਆ ਮੌਕੇ ਪੈਦਾ ਕਰਕੇ ਦੇਵੇ।